ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੌਤ ਬੰਦਨ।
ਅਨਿਕ ਵਾਰ ਪ੍ਰਭ ਕਿਲਾ ਸਮਰੱਥ।
ਡੋਲਨ ਤੇ ਰਖੋ ਪ੍ਰਭੂ।
ਨਾਨਕ ਦੇ ਕਰ ਹੱਥ।
ਹਿਰਦ ਵਿੱਚ ਪ੍ਰਭ ਆਇਆ।
ਪਾਇਆ ਤੋ ਫਰਨਾਏ।
ਨਾਨਕ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਤੂੰ ਸੁਲਤਾਨ ਕਾ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨ ਜਾਈ। ਕਿਉ ਕਥੇ ਕਥੇ ਕਥ ਦੇਖਾਂ ਮੈਂ ਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸਾਈ ਸੋਈ ਆਖਾ ਤਿਸ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਚੌਦਵੀਂ ਅਸ਼ਟਪਦੀ ਜਿਹੜੀ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕਰਨ ਲੱਗੇ ਹਾਂ ਜੀ। ਕਿਰਪਾ ਕਰੋ ਜੀ। ਸ਼ਲੋਕ। ਤਜੋ ਸਿਆਣਪ ਸੁਰਜਨ ਹੋ, ਸਿਮਰੋ ਹਰ ਹਰ ਰਾਏ। ਮਹਾਰਾਜ ਕਹਿੰਦੇ, ਨੇਕ ਦਿਲ ਇਨਸਾਨ, ਹੇ ਸੁਰਜਨੋ, ਆਪਣੀ ਸਿਆਣਪ ਨੂੰ ਛੱਡ ਦੋ। ਮਹਾਰਾਜ ਕਹਿੰਦੇ, ਤਜੋ ਸਿਆਣਪ ਸੁਰਜਨ ਹੋ, ਇਹ ਨੇਕ ਦਿਲ ਇਨਸਾਨੋ, ਆਪਣੀ ਸਿਆਣਪ ਨੂੰ ਛੱਡ ਦੋ। ਮਹਾਰਾਜ ਕਹਿੰਦੇ, ਤੇ ਕਰੋ ਗਿਆ ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਜੋ ਪ੍ਰਕਾਸ਼ ਰੂਪ ਵਾਹਿਗੁਰੂ ਜੀ ਹੈ, ਉਹਦਾ ਸਿਮਰਨ ਕਰੋ। ਏਕ ਆਸ ਹਰ ਮਨ ਰਖੋ, ਨਾਨਕ ਦੁਖ ਭਰਮ ਭਉ ਜਾਏ। ਕਹਿੰਦਾ ਉਸੇ ਜਿਹੜਾ ਵਾਹਿਗੁਰੂ ਇੱਕ ਹੈ, ਉਹ ਉਹਦੇ ਵਿੱਚ ਆਪਣਾ ਜਿਹੜਾ ਮਨ ਹੈ, ਆ ਮਨ ਹੈ ਜਿਹੜਾ, ਉਹਦੇ ਵਿੱਚ ਲਾਉਣਾ। ਏਕ ਆਸ, ਇੱਕ ਆਸ ਰੱਖਣੀ ਉਹਦੇ ਪਰਮੇਸ਼ਰ ਤੇ, ਤੇ ਮਨ ਦੇ ਵਿੱਚ ਉਹਦੀ ਆਸ ਰੱਖਣੀ ਹੈ, ਹੋਰ ਕੋਈ ਆਸ ਨਹੀਂ ਰੱਖਣੀ ਹੈ। ਏਕ ਆਸ ਹਰ ਮਨ ਰਖੋ, ਨਾਨਕ ਦੁੱਖ ਭਰਮ ਭਉ ਜਾਏ। ਹੇ ਨਾਨਕ, ਫਿਰ ਦੁੱਖ ਭਰਮ ਦੇ ਡਰ ਦੂਰ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਇਹ ਪਹਿਲਾ ਬੰਦਾ ਹੈ ਚੌਦਵੀਂ ਅਸ਼ਟਪਦੀ ਦਾ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਮਾਨੁਖ ਕੀ ਟੇਕ ਬ੍ਰਿਛੀ ਸਭ ਜਾਨ। ਗੁਰੂ ਮਹਾਰਾਜ ਜੀ ਕਹਿ ਰਹੇ, ਜਿਹੜੀ ਮਨੁੱਖ ਦੇ ਤੂੰ ਆਸਰਾ ਲਾਉਂਦਾ ਨਾ, ਟੇਕ ਲਾਉਂਦਾ ਹੈ, ਉਹ ਸਭ ਬਿਰਛੀ ਜਾਣ। ਕਹਿੰਦਾ ਬਿਰਛੀ ਜਾਣ ਉਹਨੂੰ, ਮਨੁੱਖ ਕੀ ਟੇਕ ਬਿਰਛੀ ਜਾਣ। ਮਹਾਰਾਜ ਜੀ ਕਹਿੰਦੇ ਉੱਪਰ ਆਸ ਨਾ ਲਾ ਲਓ। ਕਹਿੰਦੇ ਕਿਉਂਕਿ ਉਹ ਦਾਤਾ ਨਹੀਂ ਹੈ, ਉਹ ਆਪ ਇੱਕ ਮੰਗਤਾ ਹੈ ਪਰਮੇਸ਼ਰ ਦਾ। ਉਹ ਦਾਤਾ ਨਹੀਂ ਹੈ, ਉਹ ਯਾਚਕ ਹੈ। ਦਾਤਾ ਤਾਂ ਇੱਕੋ ਹੀ ਹੈ। ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਇਸ ਕਰਕੇ ਮਨੁੱਖ ਦੀ ਜਿਹੜੀ ਟੇਕ ਲੈਂਦਾ ਤੋਂ ਆਸ ਲੈਂਦਾ, ਉਹ ਬਿਰਥਾ ਜਾਣ। ਦੇਵਨ ਕੋ ਏਕੈ ਭਗਵਾਨ, ਦੇਣ ਨੂੰ ਤਾਂ ਇੱਕੋ ਦਾਤਾ ਪਰਮੇਸ਼ਰ ਸਮਰੱਥ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਕੈ ਦੀਐ ਰਹੈ ਅਘਾਏ, ਕਹਿੰਦਾ ਜਿਹਦੇ ਦਿੱਤਿਆਂ ਦੇ ਨਾਲ ਐਸਾ ਰੱਜ ਜਾਈਦਾ ਹੈ। ਜਿਹਦੇ ਦੀਐ ਰਹੈ ਅਘਾਏ, ਉਹਦੇ ਦਿੱਤੇ ਨਾਲ ਅਸੀਂ ਰੱਜ ਜਾਂਦੇ ਹਾਂ, ਐਸੇ ਰੱਜਦੇ ਹਾਂ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਕਹਿੰਦਾ ਮੁੜ ਕੇ ਮਹਾਰਾਜ ਜੀ ਕਹਿੰਦਾ ਤ੍ਰਿਸ਼ਨਾ ਨੇੜੇ ਵੀ ਨਹੀਂ ਲੱਗਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤ੍ਰਿਸ਼ਨਾ ਕਹਿੰਦੇ ਫਿਰ ਨੇੜੇ ਨਹੀਂ ਮਹਾਰਾਜ ਜੀ ਕਹਿੰਦੇ ਆਉਂਦੀ ਹੈ। ਜਿਹੜਾ ਦਾਤਾ ਨਾ ਸਾਨੂੰ ਰਜਾ ਦਿੰਦਾ ਹੈ, ਉਹ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨੇ ਵਾਲਾ, ਰਿਜ਼ਕ ਦੇਣੇ ਵਾਲਾ ਤੇ ਲਹਿਦਾ ਕਰਨੇ ਵਾਲਾ ਉਹ ਇੱਕੋ ਦਾਤਾ ਹੈ, ਉਹ ਸਮਰੱਥ ਹੈ। ਆਏ ਮਾਰੈ ਰਾਖੈ ਇੱਕੋ ਆਪ। ਕਹਿੰਦਾ ਜਿਹੜਾ ਪਰਮੇਸ਼ਰ ਹੈ ਰੱਖਿਆ ਕਰਦਾ ਹੈ, ਮਾਰਦਾ ਵੀ ਉਹੀ ਹੈ, ਜੀਵ ਦੀ ਰੱਖਿਆ ਵੀ ਉਹੀ ਕਰਦੇ ਸਾਰੇ ਜੀਵਾਂ ਦੀ। ਮਾਨੁਖ ਕੈ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਸ ਕਾ ਹੁਕਮ ਬੂਝ ਸੁਖ ਹੋਏ। ਮਹਾਰਾਜ ਕਹਿੰਦਾ ਉਹਦਾ ਹੁਕਮ ਬੁੱਝ ਲੈ, ਕਹਿੰਦਾ ਫਿਰ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜੂਗੀ। ਤਿਸ ਕਾ ਹੁਕਮ ਬੂਝ ਸੁਖ ਹੋਏ, ਹੁਕਮ ਨੂੰ ਬੁੱਝ ਲੈ, ਸੁੱਖ ਪ੍ਰਾਪਤ ਹੋ ਜਾਣਗੇ। ਤਿਸ ਕਾ ਨਾਮ ਰਖ ਕੰਠ ਪਰੋਏ। ਮਹਾਰਾਜ ਕਹਿੰਦੇ ਆਪਣੇ ਕੰਠ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਉਹਦਾ ਜਿਹੜਾ ਨਾਮ ਹੈ, ਜਿਹੜਾ ਸਿਮਰਨ ਹੈ, ਉਹਦਾ ਕਰਦਾ ਰਹੇ, ਉਹਨੂੰ ਪਰੋ ਕੇ ਰੱਖ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਰਮੇਸ਼ਰ ਦਾ ਨਾਮ ਕਹਿੰਦੇ ਇਸ ਤਰ੍ਹਾਂ ਰੱਖ ਜਿਸ ਤਰ੍ਹਾਂ ਮਾਲਾ ਕੇ ਕੰਠ ਦੇ ਦੁਆਲੇ ਰੱਖੀ ਜਾਈ, ਜਿਸ ਤਰ੍ਹਾਂ ਮਾਲਾ ਕੰਠ ਦੇ ਦੁਆਲੇ ਪਾ ਲਈਦਾ, ਇਸ ਤਰ੍ਹਾਂ ਰੱਖ ਕਹਿੰਦੇ। ਤੇ ਫਿਰ ਐਸਾ ਜਾਪ ਕਿ ਉਹ ਵਿਸਰ ਨਾ ਜਾਵੇ। ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਕੋਏ। ਮਹਾਰਾਜ ਜੀ ਕਹਿੰਦੇ ਜਿਹੜਾ ਪ੍ਰਭੂ ਹੈ ਉਹਨੂੰ ਬੈਠਿਆਂ, ਉੱਠਦਿਆਂ, ਸੌਂਦਿਆਂ, ਭਾਵ ਸਦਾ ਹੀ ਸਿਮਰਨ ਕਰ। ਇਸ ਤਰ੍ਹਾਂ ਸਿਮਰ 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 ਪ੍ਰਭ ਸੋਏ, ਇਸ ਤਰ੍ਹਾਂ ਸਿਮਰਨ ਕਰ ਕਹਿੰਦੇ ਨਾਨਕ ਬਿਘਨ ਨਾ ਲਾਗੈ ਕੋਏ। ਫੇਰ ਕਹਿੰਦਾ ਕੋਈ ਵੀ ਵਿਘਨ ਨਹੀਂ ਆਉਂਦਾ ਹੈ, ਲੱਗਦਾ ਹੈ। ਹੇ ਗੁਰੂ ਜੀ, ਤੇ ਨਾਨਕ ਵਿਘਨ ਨਾ ਲਾਗੋ, ਫਿਰ ਕੋਈ ਵਿਘਨ ਨਹੀਂ ਲੱਗਦਾ। ਗੁਰੂ ਨਾਨਕ ਜੀ ਫਰਮਾ ਰਹੇ ਹਨ, ਪੰਜਵੇਂ ਪਿਤਾ ਜੀ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਸਿਮਰਨ ਕਰਦਿਆਂ ਕਰਦਿਆਂ ਉੱਠਦੇ ਬਹਿੰਦੇ ਖਾਂਦੇ ਪੀਂਦੇ ਸੌਂਦੇ, ਫੇਰ ਕਹਿੰਦੇ ਸਿਮਰਨ ਕਰੋਗੇ ਜੀਵਨ ਵਿੱਚ ਕੋਈ ਵਿਘਨ ਨਹੀਂ ਆਊਗਾ ਮਹਾਰਾਜ ਜੀ ਕਹਿੰਦੇ। ਤੇ ਹੁਣ ਅੱਗੇ ਮਹਾਰਾਜ ਜੀ ਦੂਸਰਾ ਪਦਾ ਹੈ ਜੋ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਹੇ ਮੇਰੇ ਮਨ ਸੱਚਾ ਵਿਹਾਰ ਕਰ। ਕਿਹੜਾ ਵਿਹਾਰ ਹੈ ਸੱਚਾ? ਉਸਤਤ ਮਨ ਮੈਂ ਕਰ ਨਿਰੰਕਾਰ, ਕਹਿੰਦਾ ਨਿਰੰਕਾਰ ਪਰਮੇਸ਼ਰ ਦੀ ਉਹਦੀ ਵਡਿਆਈ ਕਰ ਮਨ ਦੇ ਵਿੱਚ, ਉਸਤਤ ਕਰ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਮਲ ਰਸਨਾ ਅੰਮ੍ਰਿਤ ਪੀਓ, ਜਿਹੜੀ ਸਾਡੀ ਰਸਨਾ ਹੈ ਇਹਦੇ ਨਾਲ ਜਿਹੜਾ ਪਵਿੱਤਰ ਅੰਮ੍ਰਿਤ ਰੂਪੀ ਨਾਮ ਹੈ ਉਹ ਪੀਣਾ ਕਰੋ। ਸਦਾ ਸੁਹੇਲਾ ਕਰ ਲੈ ਜੀਉ, ਕਹਿੰਦਾ ਯੂੰ ਫਿਰ ਮਨ ਨੂੰ ਸਦਾ ਸੁਖੀ ਕਰ ਲੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨੈਣੋ ਪੇਖ ਠਾਕੁਰ ਕਾ ਰੰਗ। ਪਹਿਲਾਂ ਰਸ ਨਾਲ ਕਿਹਾ ਕਹਿੰਦਾ ਅੰਮ੍ਰਿਤ ਨੂੰ ਪੀ, ਰਸਨਾ ਨਾਮ ਰੂਪੀ ਅੰਮ੍ਰਿਤ ਉਹ ਪੀਣਾ। ਫਿਰ ਕਿ ਨੈਣਾਂ ਦੀ ਗੱਲ ਕਰ ਰਹੇ ਮਹਾਰਾਜ ਜੀ ਹੁਣ। ਨੈਣੋ ਪੇਖ ਠਾਕੁਰ ਕਾ ਰੰਗ, ਕਹਿੰਦਾ ਇਹਨਾਂ ਨੇਤਰਾਂ ਦੇ ਨਾਲ ਪਰਮੇਸ਼ਰ ਦੀ ਜਿਹੜੀ ਖੂਬ ਖੂਬਸੂਰਤੀ ਦਾ ਪ੍ਰਕਾਸ਼ ਹੈ ਉਹ ਰੰਗ ਦੇਖਿਆ ਕਰ। ਸਾਧ ਸੰਗ ਬਿਨਸੈ ਸਭ ਸੰਗ, ਸਾਧਾਂ ਦਾ ਸੰਗ ਕਰਿਆ ਕਰ। ਮਹਾਰਾਜ ਜੀ ਕਹਿੰਦੇ ਸਾਧ ਸੰਗ ਬਿਨਸੈ ਸਭ ਸੰਗ, ਜਿਹੜਾ ਕੋਈ ਰੁਕਾਵਟ ਆਉਂਦੀ ਹੈ ਆਪਾਂ ਨੂੰ ਦਰਸ਼ਨ ਕਰਨ ਵਿੱਚ ਪਰਮੇਸ਼ਰ ਦੇ, ਕਹਿੰਦੇ ਫਿਰ ਸਾਰੀ ਦੂਰ ਹੋ ਜਾਏਗੀ, ਉਹ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਪੈਰਾਂ ਦੇ ਬਾਰੇ ਗੱਲ ਕਰ ਰਹੇ ਹਨ ਮਹਾਰਾਜ ਜੀ। ਚਰਨ ਚਲੋ ਮਾਰਗ ਗੋਬਿੰਦ, ਕਹਿੰਦਾ ਪੈਰਾਂ ਕਰਕੇ ਕਹਿੰਦਾ ਪਰਮੇਸ਼ਰ ਜਿਹੜਾ ਰਸਤਾ ਉਹਦੇ ਉੱਪਰ ਤੁਰਨਾ ਹੈ, ਵਿਕਾਰੇ ਵਾਲੇ ਪਾਸੇ ਨਹੀਂ ਜਾਣਾ ਹੈ। ਚਰਨ ਪੈਰ ਜਿਹੜੇ ਲੈ ਗਏ ਸੁਮਾਰਗ ਪਰ ਲੈ ਕੇ ਜਾਣੇ, ਜਿਹੜਾ ਗੁਰੂ ਵਾਲਾ ਮਾਰਗ ਹੈ ਨਾ, ਉਸ ਚਰਨ ਚਲੋ ਮਾਰਗ ਗੋਬਿੰਦ, ਜਿਹੜਾ ਗੋਬਿੰਦ ਦਾ ਰਸਤਾ ਹੈ ਉਹ ਮਾਰਗ ਤੇ ਅਸੀਂ ਤੁਰਨਾ ਹੈ ਚਾਹੇ ਪੈਰਾਂ ਦੇ ਨਾਲ, ਪਰਮੇਸ਼ਰ ਦਾ ਰਸਤਾ ਹੈ ਜੋ। ਮਿਟੈ ਪਾਪ ਜਪੀ ਹਰ ਬਿੰਦ, ਫਿਰ ਕਹਿੰਦੇ ਕਿਆ ਹੋਏਗਾ? ਮਹਾਰਾਜ ਕਹਿੰਦੇ ਜਿਹੜਾ ਹਰੀ ਦਾ ਨਾਮ ਰਤਾ ਜਿੰਨਾ ਭਰ ਵੀ ਜਪ ਲਈਏ, ਕਹਿੰਦਾ ਫਿਰ ਤਾਂ ਪਾਪ ਮਿਟ ਜਾਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੱਥਾਂ ਦੇ ਬਾਰੇ ਦੱਸ ਰਹੇ ਮਹਾਰਾਜ ਜੀ। ਕਰ ਹਰ ਕਰਮ ਸਰਵਨ ਹਰ ਕਥਾ। ਕਹਿੰਦੇ ਜਿਹੜੇ ਤੇਰੇ ਹੱਥ ਹੈ ਉਹਨਾਂ ਉਹ ਕੰਮ ਕਰ, ਕਹਿੰਦੇ ਉਹ ਕੰਮ ਕਰ ਜੋ ਰੱਬ ਜੀ ਦਾ ਜਲਾਲ ਪ੍ਰਗਟ ਕਰ ਦੇਣ ਕਹਿੰਦਾ। ਤੇ ਅੱਗੇ ਫਿਰ ਕਰ ਹਰ ਕਰਮ ਸਰਵਨ ਹਰ ਕਥਾ। ਤੇ ਜਿਹੜੇ ਕੰਨ ਹੈ ਇਹਨਾਂ ਦੇ ਨਾਲ ਜਿਹੜੀ ਕਥਾ ਹਰੀ ਜੀ ਦੀ, ਪਰਮੇਸ਼ਰ ਜੀ ਦਾ ਸੁਣਨਾ ਕਰ। ਕਰ ਹਰ ਕਰਮ ਸਰਵਨ ਹਰ ਕਥਾ, ਜਿਹੜੇ ਤੇਰੇ ਹੱਥ ਹੈ ਉਹਨਾਂ ਦੇ ਨਾਲ ਐਸੇ ਕੰਮ ਕਰਕੇ ਰੱਬ ਜੀ ਦਾ ਜਲਾਲ ਪ੍ਰਗਟ ਹੋ ਜਾਵੇ, ਐਸੇ ਕਰਮ ਕਰ। ਤੇ ਸਰਵਣ ਕਰ ਹਰ ਕਰਮ ਸਰਵਣ ਹਰ ਕਥਾ, ਕੰਨਾਂ ਦੇ ਨਾਲ ਹਰੀ ਦਾ ਕਥਾ ਸੁਣਨਾ ਕਰ। ਹਰ ਦਰਗਹਿ ਨਾਨਕ ਉਜਲ ਮੱਥਾ, ਕਹਿੰਦਾ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਵਪਾਰ ਤੂੰ ਕਰੂੰਗਾ, ਇਹ ਨਾਨਕ ਜਿਹੜਾ ਤੇਰਾ ਮੱਥਾ ਹੈ ਪਰਮੇਸ਼ਰ ਦੀ ਦਰਗਾਹ ਵਿੱਚ ਉਜਲ ਹੋਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਤੀਸਰਾ ਪਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਬੜ ਭਾਗੀ ਤੇ ਜਨ ਜਗ ਮਾਹੇ। ਕਹਿੰਦਾ ਉਹ ਪੁਰਸ਼ ਮਹਾਰਾਜ ਜੀ ਕਹਿੰਦੇ ਜੱਗ ਦੇ ਵਿੱਚ ਵੱਡੇ ਭਾਗਾਂ ਵਾਲੇ ਹਨ ਪੁਰਸ਼। ਉਹ ਕਿਹੜੇ ਕਿਹੜੇ ਹੁਣ ਮਹਾਰਾਜ ਕਹਿੰਦੇ ਵੱਡੇ ਭਾਗਾਂ ਵਾਲੇ ਹਨ? ਸਦਾ ਸਦਾ ਹਰ ਕੇ ਗੁਣ ਗਾਏ, ਜੋ ਸਦਾ ਹੀ ਪਰਮੇਸ਼ਰ ਪ੍ਰਭੂ ਦੇ ਗੁਣ ਗਾਉਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਨੀ ਸੰਸਾਰ। ਕਹਿੰਦੇ ਜੋ ਰਾ ਸੰਸਾਰ ਵਿੱਚ ਜੋ ਰਾਮ ਦਾ ਨਾਮ ਹੈ, ਜੋ ਉਹਦੀ ਵਿਚਾਰ ਕਰਦੇ ਹਨ ਮਹਾਰਾਜ ਜੀ ਕਹਿੰਦੇ ਸੇ ਧਨਵੰਤ ਗਨੀ ਸੰਸਾਰ, ਉਹਨਾਂ ਨੂੰ ਕਹਿੰਦਾ ਧਨਵਾਨ ਜਾਣੋ ਸੰਸਾਰ ਦੇ ਵਿੱਚ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਨੀ ਸੰਸਾਰ। ਜੋ ਰਾਮ ਦਾ ਨਾਮ ਦਾ ਜਪਦੇ ਮਹਾਰਾਜ ਕਹਿੰਦਾ ਵਿਚਾਰ ਕਰਦੇ ਹਨ, ਕਹਿੰਦਾ ਉਹ ਅਸਲ ਵਿੱਚ ਸੱਚਾ ਧਨ ਹੈ ਜਿਹੜਾ ਸੇ ਧਨਵੰਤ ਗਨੀ ਸੰਸਾਰ, ਸੰਸਾਰ ਵਿੱਚ ਗਿਣੇ ਜਾਂਦੇ ਹਨ ਵੀ ਸੱਚਾ ਧਨ ਹੈ ਉਹਨਾਂ ਦੇ ਕੋਲ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਤਨ ਮੁਖ ਬੋਲੇ ਹਾ ਬੋਲੇ ਹਰ ਮੁਖੀ। ਉਹਨਾਂ ਨੂੰ ਜਾਣ ਲੋ ਕਹਿੰਦੇ ਜਿਹੜੇ ਸਦਾ ਹੀ ਕਹਿੰਦੇ ਸੁਖੀ ਹੈ ਤੇ ਮੁਖ ਦੇ ਨਾਲ ਜਾਣ ਲੋ ਹਰੀ ਨੂੰ ਜਪਦੇ ਹਨ। ਮਨ ਤਨ ਮੁਖ ਬੋਲੇ, ਕਹਿੰਦਾ ਉਹਨਾਂ ਦਾ ਜਿਹੜਾ ਮਨ ਤਨ ਕਰਕੇ ਉਹ ਸੁਖੀ ਹੁੰਦੇ ਹਨ, ਜਿਹੜੇ ਮੁਖੋਂ ਹਰੀ ਨੂੰ ਜਪਦੇ ਹਨ। ਸਦਾ ਸਦਾ ਜਾਣੋ ਤੇ ਸੁਖੀ, ਕਹਿੰਦੇ ਮਹਾਰਾਜ ਕਹਿੰਦੇ ਸਦਾ ਵਾਸਤੇ ਫਿਰ ਸੁਖੀ ਰਹਿੰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਏਕੋ ਏਕ ਏਕ ਪਛਾਨੈ, ਇ ਟੁੱਟ ਕਿਉ ਸੋਝੀ ਜਾਣੈ। ਏਕੋ ਏਕ ਏਕ ਬਖਾਨੈ, ਜੋ ਕਹਿੰਦੇ ਸਾਰੇ ਪਰਮੇਸ਼ਰ ਨੂੰ ਜੋ ਉਹਦਾ ਪਸਾਰਾ ਹੈ ਇੱਕੋ ਕਰਕੇ ਜਾਣਦੇ ਹਨ। ਇਹ ਟੁੱਟ ਗਈ ਉਹ ਸੋਝੀ ਜਾਣੈ, ਕਹਿੰਦਾ ਉਹਨੂੰ ਉਸ ਪੁਰਸ਼ ਨੂੰ ਇਸ ਲੋਕ ਦੀ ਤੇ ਪਰਲੋਕ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਸੰਗ ਜਿਸ ਕਾ ਮਨ ਮਾਨਿਆ। ਮਹਾਰਾਜ ਜੀ ਸਮਝਾ ਰਹੇ ਹਨ, ਕਹਿੰਦਾ ਨਾਮ ਦੇ ਨਾਲ ਜਿਸ ਮਨੁੱਖ ਦਾ ਮਨ ਲੱਗ ਗਿਆ ਹੈ, ਪ੍ਰੇਮ ਲੱਗ ਗਿਆ, ਨਾਮ ਦੇ ਨਾਲ ਪਚੀਜ ਗਿਆ ਹੈ, ਮਨ ਮੰਨ ਗਿਆ ਹੈ। ਨਾਨਕ ਤਿਨੈ ਨਿਰੰਜਨ ਜਾਣਿਆ। ਹੇ ਨਾਨਕ, ਉਹਨਾਂ ਪੁਰਸ਼ਾਂ ਨੇ ਮਾਇਆ ਤੋਂ ਰਹਿਤ ਪਰਮੇਸ਼ਰ ਨੂੰ ਜਾਣ ਲਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਚੌਥਾ ਪਦਾ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਗੁਰ ਪ੍ਰਸਾਦ ਆਪਣ ਆਪ ਸੂਝੈ। ਮਹਾਰਾਜ ਜੀ ਕਹਿੰਦੇ ਜਿਸ ਨੂੰ ਗੁਰੂ ਦੀ ਕਿਰਪਾ ਕਰਕੇ ਆਪਣਾ ਆਪਾ ਦਿਸ ਜਾਵੇ, ਜਾਣ ਲਓ ਆਪਣੇ ਆਪ ਨੂੰ, ਜਿਸ ਦੇ ਨੂੰ ਆਪਣਾ ਆਪ, ਜਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਮਹਾਰਾਜ ਕਹਿੰਦੇ ਜਾਣ ਲਓ ਕਿ ਜਿਹੜੀ ਉਹਦੀ ਤ੍ਰਿਸ਼ਨਾ ਉਹ ਬੁਝ ਗਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਧ ਸੰਗ ਹਰ ਹਰ ਜਸ ਕਹਤ। ਜੋ ਕਹਿੰਦਾ ਸਾਧ ਸੰਗਤ ਦੇ ਵਿੱਚ ਬੈਠ ਕੇ ਪਰਮੇਸ਼ਰ ਦਾ ਜਸ ਕਰਦਾ ਹੈ। ਸਾਧ ਸੰਗ ਹਰ ਹਰ ਜਸ ਕਹਤ, ਸਾਧ ਸੰਗਤ ਦੇ ਵਿੱਚ ਉਹ ਬੈਠ ਕੇ ਹਰਿ ਜਸ ਕਰਦਾ। ਮਹਾਰਾਜ ਜੀ ਕਹਿੰਦੇ ਫੇਰ ਕਿਆ ਕਹਿੰਦੇ, ਸਰਬ ਰੋਗ ਦੇ ਉਹ ਹਰ ਜਨ ਰਹਿਤ, ਸਰਬ ਰੋਗ ਦੇ ਉਹ ਹਰ ਜਨ ਰਹਿਤ, ਸਾਰੇ ਰੋਗਾਂ ਤੋਂ ਮਹਾਰਾਜ ਕਹਿੰਦੇ ਉਹਦਾ ਛੁਟਕਾਰਾ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਰਬ ਰੋਗ ਦੇ ਉਹ ਹਰ ਜਨ ਰਹਿਤ ਰਹਿਤ ਹੋ ਜਾਂਦਾ ਹੈ। ਅਨਦਿਨ ਕੀਰਤਨ ਕੇਵਲ ਬਖਿਆਨ, ਗ੍ਰਹਿਸਤ ਮੈਂ ਸੋਈ ਨਿਰਵਾਨ। ਜੋ ਕੇਵਲ ਹਰੀ ਦਾ ਕੀਰਤਨ ਹਰ ਦਿਨ, ਅਨਦਿਨ ਕਹਿੰਦਾ ਹਰ ਰੋਜ਼, ਅਨਦਿਨ ਕੀਰਤਨ ਕਰਦਾ ਹੈ ਤੇ ਬਖਿਆਨ ਕਰਦਾ ਹੈ, ਉਚਾਰਨ ਕਰਦਾ ਹੈ। ਗ੍ਰਹਿਸਤ ਮੈਂ ਸੋਈ ਨਿਰਵਾਣ, ਕਹਿੰਦਾ ਪੁਰਖ ਗ੍ਰਹਿਸਤ ਵਿੱਚ ਰਹਿੰਦਾ ਹੋਇਆ ਵੀ ਅਤੀਤ ਸਮਝ ਲਓ ਉਸਨੂੰ। ਗ੍ਰਹਿਸਤ ਮੈਂ ਸੋਈ ਨਿਰਵਾਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਿਰਵਾਣ ਦਾ ਮਤਲਬ ਹੈ ਵੀ ਜਿਹੜੇ ਮਾਇਆ ਤੇ ਅਸਰ ਤੋਂ, ਮਾਇਆ ਦੇ ਅਸਰ ਤੋਂ ਰਹਿਤ ਹੋ ਜਾਂਦਾ ਹੈ, ਉਹ ਮਾਇਆ ਉਹਦੇ ਤੇ ਕੁਛ ਨਹੀਂ ਕਰ ਸਕਦੀ, ਕਿਉਂਕਿ ਉਹ ਹਰ ਹਰ ਦਿਨ ਰੋਜ਼ ਕੀਰਤਨ ਹੈ ਜਿਹੜਾ ਪ੍ਰਭੂ ਦਾ ਉਚਾਰਨ ਕਰਦਾ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਏਕ ਉਪਰ ਜਿਸ ਜਨ ਕੀ ਆਸਾ, ਜਿਸ ਪੁਰਖ ਨੇ ਕਹਿੰਦੇ ਆਪਣੀ ਇੱਕ ਪਰਮੇਸ਼ਰ ਉੱਤੇ ਆਸ ਹੈ ਜਿਹਦੀ, ਏਕ ਉਪਰ ਜਿਸ ਜਨ ਕੀ ਆਸਾ, ਜਿਸ ਕੀ ਕਟਿਆ ਜਮ ਕੀ ਫਾਸਾ। ਤੇ ਮਹਾਰਾਜ ਜਿਹੜੀ ਜਮ ਦੇ ਫਾਹੀ ਉਹਦੀ ਕੱਟੀ ਜਾਂਦੀ ਹੈ, ਕੱਟ ਦਿੰਦੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਪਾਰ ਬ੍ਰਹਮ ਕੀ ਜਿਸ ਮਨ ਭੂਖ, ਜਿਹਦੇ ਮਨ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰਾਪਤੀ ਦੀ ਭੁੱਖ ਭੁੱਖ ਜਾਗ ਜਾਂਦੀ ਹੈ। ਪਾਰ ਬ੍ਰਹਮ ਕੀ ਜਿਸ ਮਨ ਭੁੱਖ, ਜਿਹਦੇ ਮਨ ਦੇ ਵਿੱਚ ਭੁੱਖ ਲੱਗ ਜਾਂਦੀ ਹੈ ਵੀ ਪਰਮੇਸ਼ਰ ਨੂੰ ਪਾਉਣਾ ਹੈ ਪ੍ਰਾਪਤੀ ਦੀ। ਨਾਨਕ ਤਿਸੈ ਨਾ ਲਾਗੈ ਦੁੱਖ, ਹੇ ਨਾਨਕ ਉਸ ਨੂੰ ਕੋਈ ਦੁੱਖ ਨਹੀਂ ਲੱਗਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋ ਮਹਾਰਾਜ ਦੀ ਕਿਰਪਾ ਦੇ ਦੁਆਰਾ ਚਾਰ ਪਦੇ ਸੰਪੂਰਨ ਹੋਏ ਹਨ ਤੇ ਉਚਾਰਨ ਕਰਦਿਆਂ ਕੋਲੋਂ ਅਨੇਕਾਂ ਗਲਤੀਆਂ ਰਹਿ ਗਈਆਂ ਹੋਣਗੀਆਂ ਜੀ। ਅਣਜਾਣ ਬੱਚੇ ਹੈ, ਖਿਮਾ ਮੰਗਦੇ ਆਪ ਜੀ ਕੋਲੋਂ ਤੇ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਬਲਿਹਾਰ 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 ਜਾਂਦੇ ਹਾਂ। ਜੋ ਸੰਗਤਾਂ ਦਰਬਾਰ ਸਾਹਿਬ ਵਿੱਚ ਹਨ ਉਹਨਾਂ ਦਾ ਵੀ ਧੰਨਵਾਦ ਹੈ, ਜੋ ਬਾਹਰ ਵੀ ਸ਼ਰਵਣ ਕਰਦੇ ਹਨ ਰੇਡੀਓ ਦਾ ਉਹਨਾਂ ਦਾ ਵੀ ਧੰਨਵਾਦ ਹੈ। ਤੇ ਇਸੇ ਹੁਣ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।